ਇੱਕ ਕੁੜੀ ਜਿਹੜੀ ਹੈ ਮਾਪਿਆਂ ਨੂੰ ਕਹਿੰਦੀ ਹੈ ਕਿ ਮੈਂ ਭੂਆ ਦੇ ਘੁੰਮਣ ਜਾਣਾ, ਤੇ ਜਿਸ ਤੋਂ ਬਾਅਦ ਜਦੋਂ ਭੂਆ ਘਰ ਦੇ ਵਿੱਚ ਨਹੀਂ ਹੁੰਦੀ ਤਾਂ ਫੁੱਫੜ ਜਿਹੜਾ ਉਸ ਕੁੜੀ ਦੀ ਇੱਜ਼ਤ, ਉਸ ਬੱਚੀ ਦੀ ਇੱਜ਼ਤ ਤਾਰ-ਤਾਰ ਕਰ ਦਿੰਦਾ ਹੈ। ਕਲਯੁਗ ਇਹੀ ਹੈ ਜਿਹਦੇ ਵਿੱਚ ਅਸੀਂ ਰਿਸ਼ਤੇ ਤਾਰ-ਤਾਰ ਹੁੰਦੇ ਦੇਖ ਰਹੇ ਹਾਂ। ਮਾਂ ਪੁੱਤ ਦੇ ਨਾਲ ਅਜਿਹੀਆਂ ਚੀਜ਼ਾਂ ਹੋ ਰਹੀਆਂ, ਪਿਓ ਧੀ ਦੇ ਨਾਲ ਅਜਿਹੀਆਂ ਚੀਜ਼ਾਂ ਹੋ ਰਹੀਆਂ। ਕਿ ਆਪਣੀਆਂ ਬੱਚੀਆਂ ਨੂੰ ਤੁਸੀਂ ਕਿਤੇ ਭੇਜ ਰਹੇ ਹੋ, ਭਾਵੇਂ ਘੁੰਮਣ ਫਿਰਨ ਦੇ ਲਈ, ਭਾਵੇਂ ਕਿਸੇ ਦੇ ਘਰ ਛੁੱਟੀਆਂ ਕੱਟਣ ਦੇ ਲਈ, ਜਿੱਥੇ ਤੁਹਾਨੂੰ ਥੋੜਾ ਜਿਹਾ ਵੀ ਸ਼ੱਕ ਆ ਨਾ, ਉੱਥੇ ਆਪਣੇ ਬੱਚਿਆਂ ਨੂੰ ਇਕੱਲੇ ਨਾ ਭੇਜੋ।
ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਅਕਸਰ ਬੱਚੇ ਸੋਚਦੇ ਨੇ ਅਸੀਂ ਮਾਸੀ ਮਾਮਿਆਂ ਦੇ ਘੁੰਮ ਆਈਏ, ਪਰ ਤੁਹਾਨੂੰ ਕੀ ਲੱਗਦਾ ਅੱਜ ਕੱਲ੍ਹ ਦੀ ਰਿਸ਼ਤੇਦਾਰੀ ਭਰੋਸੇ ਲਾਇਕ ਹੈ ਜਾਂ ਨਹੀਂ?
ਮੈਂ ਕਹਿੰਦੀ ਰਿਸ਼ਤੇਦਾਰੀ ਕੀ, ਕੋਈ ਵੀ ਭਰੋਸੇ ਦੇ ਲਾਇਕ ਨਹੀਂ ਹੈ ਕਹਿ ਸਕਦੇ ਹਾਂ, ਕਿਉਂਕਿ ਘਟਨਾਵਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ, ਦਿਲ ਨੂੰ ਦੁਖਾ ਰਹੀਆਂ।
ਹੂੰ ਹੂੰ ਹੂੰ
ਪਰਿਵਾਰ ਹੁੰਦੇ ਸੀ ਵੱਡੇ, ਅਸੀਂ ਵੀ ਛੁੱਟੀਆਂ ਕੱਟਣ ਜਾਂਦੇ ਸੀ, ਕਿੰਨਾ ਪਿਆਰ ਹੁੰਦਾ ਸੀ, ਕਿੰਨਾ ਚਾਅ ਹੁੰਦਾ ਸੀ ਨਾ, ਪਤਾ ਹੁੰਦਾ ਸੀ ਕਿ ਕੌਣ ਸਾਡਾ ਕੀ ਲੱਗਦਾ ਵਾ।
ਹੂੰ ਹੂੰ
ਪਰ ਅੱਜ ਕੱਲ ਮੈਂ ਕਹਿੰਦੀ ਕਿਸੇ ਨੂੰ ਪੁੱਛ ਲਓ, ਸਾਡੂ ਭਣਵਈਆ ਉਹਦਾ ਕਿਸੇ ਨੂੰ ਨਹੀਂ ਪਤਾ ਹੋਣਾ, ਪਤੀਸ ਪਤਿਓਰਾ ਕੌਣ ਹੁੰਦਾ ਉਹ ਵੀ ਸ਼ਾਇਦ ਕਈਆਂ ਨੂੰ ਪਤਾ ਨਹੀਂ ਹੋਣਾ, ਖਾਸ ਕਰਕੇ ਅੱਜ ਦੀ ਪੀੜ੍ਹੀ ਨੂੰ।
ਹੂੰ ਇਹ ਪਤਾ। ਹੂੰ ਹੂੰ
ਪਰ ਉਹ ਜਦੋਂ ਪਰਿਵਾਰ ਸੀ ਨਾ, ਉਹ ਪਿਆਰ ਸੀ ਜਿਹੜਾ, ਉਹ ਬਜ਼ੁਰਗਾਂ ਦਾ ਜਿਹੜਾ ਸਿੱਖਿਆ ਸੀ, ਕਿਤੇ ਨਾ ਕਿਤੇ ਸਾਨੂੰ ਸਾਡੀਆਂ ਮਰਿਆਦਾਵਾਂ ਸਮਝਾਉਂਦਾ ਸੀ, ਇਸ ਕਰਕੇ ਉਹ ਪਿਆਰ ਬਣਿਆ ਰਹਿੰਦਾ ਸੀ।
ਹੂੰ
ਪਰ ਘਟਨਾ ਸੁਣੀ ਤੁਸੀਂ, ਰੌਂਗਟੇ ਖੜੇ ਕਰ ਦਿੱਤੇ।
ਹਾਂਜੀ।
ਇਸੇ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਇੱਕ ਕੁੜੀ ਜਿਹੜੀ ਹੈ ਮਾਪਿਆਂ ਨੂੰ ਕਹਿੰਦੀ ਹੈ ਕਿ ਮੈਂ ਭੂਆ ਦੇ ਘੁੰਮਣ ਜਾਣਾ।
ਹੂੰ ਹੂੰ
ਮਾਪੇ ਜਿਹੜੇ ਪੂਰਾ ਭਰੋਸਾ ਕਰਕੇ ਭੂਆ ਦੇ ਘਰ ਉਹਨੂੰ ਛੱਡ ਕੇ ਆ ਜਾਂਦੇ ਆ, ਤੇ ਜਿਸ ਤੋਂ ਬਾਅਦ ਜਦੋਂ ਭੂਆ ਘਰ ਦੇ ਵਿੱਚ ਨਹੀਂ ਹੁੰਦੀ ਤਾਂ ਫੁੱਫੜ ਜਿਹੜਾ ਉਸ ਕੁੜੀ ਦੀ ਇੱਜ਼ਤ, ਉਸ ਬੱਚੀ ਦੀ ਇੱਜ਼ਤ ਤਾਰ-ਤਾਰ ਕਰ ਦਿੰਦਾ ਹੈ।
ਹੂੰ ਹੂੰ ਹੂੰ
11 ਸਾਲ ਦੀ ਉਮਰ ਕੀ ਉਮਰ ਹੁੰਦੀ ਹੈ? ਉਸ ਬੱਚੇ ਨੂੰ ਕਿਸ ਤਰੀਕੇ ਦੇ ਨਾਲ ਬੱਚੇ ਨੇ ਦੱਸਿਆ ਕਿ ਮੇਰੇ ਨਾਲ ਛੇੜਖਾਨੀ ਕਰਦਾ ਸੀ, ਮੇਰੇ ਨਾਲ ਨੇ ਗਲਤ ਕੀਤਾ, ਜਦੋਂ ਭੂਆ ਘਰ ਦੇ ਵਿੱਚ ਨਹੀਂ ਸੀ ਉਹ ਬਾੜੇ ਚਲੀ ਗਈ, ਤਾਂ ਜਿਸ ਤੋਂ ਬਾਅਦ ਫੁੱਫੜ ਨੇ ਅਜਿਹੀ ਮੇਰੇ ਨਾਲ ਹਰਕਤ ਕੀਤੀ।
ਹੂੰ ਹੂੰ
ਪਹਿਲਾਂ ਬੱਚੇ ਡਰ ਗਈ, ਫਿਰ ਬਸ ਤੋਂ ਬਾਅਦ ਉਸਨੇ ਆਪਣੇ ਪਰਿਵਾਰ ਨੂੰ ਇਹ ਗੱਲ ਦੱਸੀ, ਤੇ ਉਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਹੂੰ
ਮਤਲਬ ਸਾਨੂੰ ਇਹ ਸਵਾਲ ਚੁੱਕਣ ਤੇ ਮਜਬੂਰ ਕਰ ਰਹੀ ਹੈ ਕਿ ਅਸੀਂ ਸ਼ਾਇਦ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ।
ਹੂੰ ਮਤਲਬ ਕਿ ਇਹਨੂੰ ਅਸੀਂ ਕਲਯੁੱਗ ਕਹਿ ਸਕਦੇ ਹਾਂ। ਹੂੰ ਹੂੰ
ਬਿਲਕੁਲ ਕਲਯੁਗ ਇਹੀ ਹੈ ਜਿਹਦੇ ਵਿੱਚ ਅਸੀਂ ਰਿਸ਼ਤੇ ਤਾਰ-ਤਾਰ ਹੁੰਦੇ ਦੇਖ ਰਹੇ ਹਾਂ।
ਹੂੰ
ਕੋਈ ਮਾਂ ਪੁੱਤ ਦਾ ਰਿਸ਼ਤਾ ਨਹੀਂ ਬਚਿਆ, ਮਾਂ ਪੁੱਤ ਦੇ ਨਾਲ ਅਜਿਹੀਆਂ ਚੀਜ਼ਾਂ ਹੋ ਰਹੀਆਂ, ਪਿਓ ਧੀ ਦੇ ਨਾਲ ਅਜਿਹੀਆਂ ਚੀਜ਼ਾਂ ਹੋ ਰਹੀਆਂ, ਭੈਣ ਭਰਾ ਦੇ ਨਾਲ ਅਜਿਹੀਆਂ ਚੀਜ਼ਾਂ ਹੋ ਰਹੀਆਂ।
ਹੂੰ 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 ਹੂੰ
ਪਿਛਲੇ ਟਾਈਮ ਅਸੀਂ ਮਾਸੀ ਦੀ ਖਬਰ ਜਿਹੜੀ ਤੁਹਾਨੂੰ ਦੱਸੀ ਸੀ, ਤੇ ਉਸੇ ਮੁਤਾਬਿਕ ਹੁਣ ਫੁੱਫੜ ਦੀ ਖਬਰ ਵੀ ਨਿਕਲ ਆਈ।
ਤੇ ਫੁੱਫੜ ਧੀ ਸਮਾਨ ਲੱਗ ਰਹੀ ਕੁੜੀ ਨੂੰ।
ਹਾਂ, ਬੱਚੀ ਸੀ 11 ਸਾਲ ਦੀ ਬੱਚੀ।
ਹੂੰ
ਅਸੀਂ ਤਾਂ ਖੁਦ ਕਿਸੇ ਵੀ ਬੱਚੇ ਨੂੰ ਦੇਖਦੇ ਹਾਂ ਤਾਂ ਅਸੀਂ ਆਪਣੇ ਬੱਚਿਆਂ ਵਾਂਗ ਉਹਨੂੰ ਪਿਆਰ ਕਰਦੇ ਹਾਂ, ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਐਡੀ ਉਮਰ ਦਾ ਫੁੱਫੜ ਜਿਹਨੇ ਆਪਣੀ ਹੀ ਭਤੀਜੀ ਨੂੰ ਸ਼ਿਕਾਰ ਬਣਾ ਲਿਆ।
ਹੂੰ ਹੂੰ
ਮਤਲਬ ਪਰਿਵਾਰਾਂ ਦੇ ਵਿੱਚ ਇਹ ਹੋ ਕੀ ਰਿਹਾ ਹੈ?
ਹੂੰ
ਕੀ ਅਸੀਂ ਮਰਿਆਦਾਵਾਂ ਭੁੱਲ ਗਏ ਹਾਂ? ਕੀ ਜਿੰਨੇ ਸਾਡੇ ਛੋਟੇ ਪਰਿਵਾਰ ਹੁੰਦੇ ਜਾ ਰਹੇ ਆ, ਬਜ਼ੁਰਗ ਸਾਡੇ ਸਿਰ ਤੇ ਨਹੀਂ ਰਹਿ ਰਹੇ, ਅਸੀਂ ਬਜ਼ੁਰਗਾਂ ਨੂੰ ਘਰੋਂ ਕੱਢ ਦਿੰਦੇ ਹਾਂ, ਛੋਟੀਆਂ-ਛੋਟੀਆਂ ਫੈਮਲੀਆਂ ਬਣਾ ਲੈਂਦੇ ਹਾਂ। ਕੀ ਅਸੀਂ ਉਹ ਪਿਆਰ, ਉਹ ਮਰਿਆਦਾਵਾਂ ਭੁੱਲ ਚੁੱਕੇ ਹਾਂ? ਕੀ ਸ਼ਾਇਦ ਅਸੀਂ ਹੁਣ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ? ਰਿਸ਼ਤੇਦਾਰੀ ਦਾ ਕੀ, ਅਸੀਂ ਕਿਸੇ ਦੋਸਤ ਤੇ ਭਰੋਸਾ ਨਹੀਂ ਕਰ ਸਕਦੇ?
ਹੂੰ
ਜਿੱਦਾਂ ਦੀਆਂ
ਮਤਲਬ ਇਸ ਮਾਮਲੇ ਨੂੰ ਸੁਣਨ ਤੋਂ ਬਾਅਦ ਲੋਕ ਆਪਣੇ ਰਿਸ਼ਤੇਦਾਰਾਂ ਵਿੱਚ ਭੇਜਣ ਤੋਂ ਬੱਚਿਆਂ ਨੂੰ ਡਰਨਗੇ।
ਬਿਲਕੁਲ ਮੈਨੂੰ ਲੱਗਦਾ ਬਚਣਾ ਚਾਹੀਦਾ ਵਾ।
ਹੂੰ ਹੂੰ
ਰਿਸ਼ਤੇਦਾਰੀ ਤੇ ਅਗਰ ਤੁਸੀਂ ਆਪਣੇ ਬੱਚੇ ਨੂੰ ਭੇਜ ਰਹੇ ਹੋ ਤਾਂ ਬਿਲਕੁਲ ਇਕੱਲੇ ਨਾ ਭੇਜੋ, ਭਾਵੇਂ ਜਿੰਨਾ ਮਰਜ਼ੀ ਤੁਹਾਡਾ ਆਪਣਾ ਹੈ।
ਹੂੰ
ਕਿਉਂਕਿ ਅੱਜ ਕੱਲ ਆਪਣੇ ਵੀ ਆਪਣੇ ਨਹੀਂ ਰਹੇ ਆ। ਕਹਿੰਦੇ ਕਿ ਮਾਂ ਪਿਓ ਤੋਂ ਇਲਾਵਾ ਸਾਰੇ ਵੈਰੀ ਹੀ ਹੁੰਦੇ ਆ, ਪਰ ਸਾਰੇ ਨਹੀਂ ਹੁੰਦੇ। ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਹੈ, ਉਹਦਾ ਸਾਨੂੰ ਭੇਤ ਨਹੀਂ ਹੈ। ਅਗਰ ਬੱਚਿਆਂ ਨੂੰ ਤੁਸੀਂ, ਖਾਸ ਕਰਕੇ ਆਪਣੀਆਂ ਬੱਚੀਆਂ ਨੂੰ ਤੁਸੀਂ ਕਿਤੇ ਭੇਜ ਰਹੇ ਹੋ, ਭਾਵੇਂ ਘੁੰਮਣ ਫਿਰਨ ਦੇ ਲਈ, ਭਾਵੇਂ ਕਿਸੇ ਦੇ ਘਰ ਛੁੱਟੀਆਂ ਕੱਟਣ ਦੇ ਲਈ, ਤਾਂ ਇੱਕ ਵਾਰ ਜਿਹੜੀ ਹੈ ਇਹ ਨਜ਼ਰ ਜ਼ਰੂਰ ਰੱਖੋ ਕਿ ਜਿਸ ਘਰ ਅਸੀਂ ਭੇਜਣਾ ਵਾ, ਉਹ ਲੋਕ ਕਿੱਦਾਂ ਦੇ ਆ, ਉਹਨਾਂ ਲੋਕਾਂ ਦੇ ਦਿਲ ਦੇ ਵਿੱਚ ਕੀ ਹੈ। ਅਗਰ ਭੇਜਣਾ, ਤੁਸੀਂ ਖੁਦ ਚਲੇ ਜਾਓ, 2 ਦਿਨ ਕੱਟ ਕੇ ਵਾਪਸ ਬੱਚੀ ਨੂੰ ਲੈ ਆਓ, ਪਰ ਜਿੱਥੇ ਤੁਹਾਨੂੰ ਥੋੜਾ ਜਿਹਾ ਵੀ ਸ਼ੱਕ ਆ ਨਾ, ਉੱਥੇ ਆਪਣੇ ਬੱਚਿਆਂ ਨੂੰ ਇਕੱਲੇ ਨਾ ਭੇਜੋ। ਮੈਂ ਕਹਿੰਦੀ ਸਿਰਫ ਬੱਚੀਆਂ ਨਹੀਂ, ਛੋਟੇ ਛੋਟੇ ਬੱਚੇ ਕਈ ਵਾਰ ਵੇਚ ਦਿੱਤੇ ਜਾਂਦੇ ਆ, ਮਾਰ ਦਿੱਤੇ ਜਾਂਦੇ ਆ। ਘਟਨਾਵਾਂ ਇਸ ਤਰ੍ਹਾਂ ਦੀਆਂ ਅਸੀਂ ਸੁਣ ਚੁੱਕੇ ਆ। ਕੋਈ ਗੁਆਂਢੀ ਮਾਰ ਦਿੰਦਾ ਹੈ, ਕੋਈ ਰਿਸ਼ਤੇਦਾਰ ਹੀ ਮਾਰ ਦਿੰਦਾ। ਪਤਾ ਨਹੀਂ ਕਿਹੜੀ ਅੰਦਰ ਖੁੰਦਕ ਲੈ ਕੇ ਬੈਠੇ ਹੁੰਦੇ ਆ, ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਬਾਕੀ ਤੁਸੀਂ ਕੀ ਰਾਏ ਰੱਖਦੇ ਆ, ਤੁਹਾਡੇ ਅੰਦਰ ਹੋਰ ਕਿਹੜੀ ਸੋਚ ਹੈ ਇਸ ਮਾਮਲੇ ਦੇ ਪ੍ਰਤੀ, ਸਾਡੇ ਨਾਲ ਵਿਚਾਰ ਜਿਹੜੇ ਆ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਿਓ।